ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਚਾਰ ਸੌ ਪੰਜਾਹ ਸਾਲਾਂ ਤੋਂ ਚੱਲ ਰਹੇ ਇੱਕ ਲੰਗਰ ਬਾਰੇ, ਜੋ ਕਿ ਬਿਨਾਂ ਨਾਗਾ ਪਾਏ ਚੱਲ ਰਿਹਾ ਹੈ ਤੇ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਹੈ। ਪਤਾ ਤਾਂ ਤੁਹਾਨੂੰ ਸਭ ਨੂੰ ਹੋਵੇਗਾ ਉਸ ਲੰਗਰ ਬਾਰੇ, ਪਰ ਸ਼ਾਇਦ ਇਹ ਜਾਣਕਾਰੀ ਤੁਹਾਨੂੰ ਨਾ ਹੋਵੇ। ਅਸੀਂ ਗੱਲ ਕਰ ਰਹੇ ਹਾਂ ਜੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ। ਸਾਡੇ ਇਸ ਗੁਰੂ ਘਰ ਵਿੱਚ ਪਿਛਲੇ ਚਾਰ ਸੌ ਪੰਜਾਹ ਸਾਲਾਂ ਤੋਂ ਬਿਨਾਂ ਨਾਗਾ ਪਾਏ ਲੰਗਰ ਲਗਾਤਾਰ ਚੱਲ ਰਿਹਾ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇੱਥੇ ਹਰ ਰੋਜ਼ ਤਕਰੀਬਨ ਇੱਕ ਲੱਖ ਸ਼ਰਧਾਲੂ ਲੰਗਰ ਛਕਦੇ ਹਨ। ਤਕਰੀਬਨ ਦੋ ਲੱਖ ਤੋਂ ਜ਼ਿਆਦਾ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਹਨ। ਤਕਰੀਬਨ ਡੇਢ ਟਨ ਦਾਲਾਂ ਹਰ ਰੋਜ਼ ਬਣਦੀਆਂ ਹਨ। ਸੌ ਕੁਇੰਟਲ ਆਟਾ ਇੱਥੇ ਹਰ ਰੋਜ਼ ਪੱਕਦਾ ਹੈ। ਇੱਕ ਸੌ ਵੀਹ ਕੁਇੰਟਲ ਚਾਵਲ ਇੱਥੇ ਹਰ ਰੋਜ਼ ਬਣਦੇ ਹਨ। ਪੰਜ ਕੁਇੰਟਲ ਦੇਸੀ ਘਿਓ ਹਰ ਰੋਜ਼ ਵਰਤਿਆ ਜਾਂਦਾ ਹੈ। ਸੌ ਗੈਸ ਸਿਲੰਡਰ ਤੇ ਪੰਜ ਕੁਇੰਟਲ ਬਾਲਣ ਇੱਥੇ ਹਰ ਰੋਜ਼ ਵਰਤਿਆ ਜਾਂਦਾ ਹੈ ਜੀ। ਚਾਰ ਸੌ ਪੰਜਾਹ ਰਸੋਈਏ ਜੋ ਕਿ ਤਨਖਾਹ ਤੇ ਕੰਮ ਕਰਦੇ ਹਨ ਤੇ ਕਈ ਨਿਸ਼ਕਾਮ ਸੇਵਾ ਕਰਨ ਵਾਲੇ ਸੇਵਾਦਾਰ ਵੀ ਇੱਥੇ ਹਰ ਰੋਜ਼ ਪਹੁੰਚਦੇ ਹਨ, ਜਿਨ੍ਹਾਂ ਦੀ ਗਿਣਤੀ ਸੌਆਂ ਦੇ ਵਿੱਚ ਹੈ। ਤਿਉਹਾਰਾਂ ਵਾਲੇ ਦਿਨ ਇਹ ਦਿੱਤਾ ਹੋਇਆ ਅੰਕ। ਸੋ ਸਾਧ ਸੰਗਤ ਜੀ, ਇਹ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਹੈ ਜੋ ਕਿ ਚਾਰ ਸੌ ਪੰਜਾਹ ਸਾਲਾਂ ਤੋਂ ਲਗਾਤਾਰ ਬਿਨਾਂ ਨਾਗਾ ਪਾਏ ਚੱਲ ਰਿਹਾ ਹੈ। ਅਪਾਰ ਨੇ ਜੀ ਉਹ ਸਤਿਗੁਰ ਤੇ ਧੰਨ ਹੈ ਉਹਨਾਂ ਦੀ ਸੰਗਤ। ਜੇ ਇਹ ਜਾਣਕਾਰੀ ਤੁਹਾਨੂੰ ਪਹਿਲਾਂ ਸੀ ਤਾਂ ਜ਼ਰੂਰ ਦੱਸਿਓ, ਨਹੀਂ ਤਾਂ ਇਸ ਜਾਣਕਾਰੀ ਨੂੰ ਇੰਨਾ ਸ਼ੇਅਰ ਕਰਿਓ ਤਾਂ ਕਿ ਸਾਰੀ ਸੰਗਤ ਤੇ ਹੋਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਤੇ ਸਭ ਨੂੰ ਇਸ ਮਹਾਨਤਾ ਦਾ ਪਤਾ ਲੱਗ ਸਕੇ ਜੀ। ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਫੋਲੋ ਕਰੋ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।